ਹੁੰਦਾ ਸੀ ਇੱਥੇ ਸ਼ੱਕ ਸਿੱਖ ਸੱਚਾ ਕਿੱਧਰ ਗਿਆ, ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ। ਰਹਿੰਦੀ ਦੁਨੀਆ ਤੱਕ ਜਦ ਤੱਕ ਧਰਤੀ ਰਹਿਣੀ, ਉਹਨਾਂ ਦੇ ਸਤਿਕਾਰ ਦੇ ਹੀ ਪਾਤਰ ਰਹਿਣਾ। ਫਿਕਰ ਨਾ ਕਰ ਪਾਤਰ, ਤੂੰ ਉਨੀ ਦੇਰ ਨਹੀਂ ਮਰਦਾ ਜਿੰਨੀ ਦੇਰ ਤੈਨੂੰ ਬੈਠੇ ਨੇ ਸੁਰਜੀਤ ਕਹਿਣ ਵਾਲੇ।
ਜੀ ਜੀ।
ਮਤਲਬ ਉਹ ਸੁਰਜੀਤ, ਮਤਲਬ ਸੁਰਜੀਤ ਹੀ ਰਹਿਣਾ ਉਹਨਾਂ ਨੇ।
ਗੁਰੂ ਮੰਨਦੇ ਸੀ ਸਾਰਾ, ਕਿੰਨਾ ਕੁ ਵੱਡਾ ਜਿਹੜਾ ਘਾਟਾ ਤੁਸੀਂ ਕਹਿੰਦੇ ਹੋ ਪੰਜਾਬ ਪੰਜਾਬੀਅਤ ਦੀ ਅਕਸਰ ਗੱਲ ਕਰਦੇ ਸੀ ਪਾਤਰ ਸਾਹਿਬ, ਪੰਜਾਬ ਦਾ ਵਿਹੜਾ ਸੁੰਨਾ ਹੋ।
ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦਾ। ਲੱਗੇ ਰਹੀਏ ਭਾਵੇਂ ਬੈਠੇ ਰਹੀਏ 24 ਘੰਟੇ, ਉਹ ਗੱਲ ਬਿਆਨ ਹੀ ਨਹੀਂ ਹੋ ਸਕਦੀ। ਇੱਦਾਂ ਚਲੇ ਜਾਣਾ ਐਡੀ ਵੱਡੀ ਹਸਤੀ ਦਾ, ਪਰ ਉਹ ਹੁਣ ਮਾਲਕ ਦਾ ਹੁਕਮ ਆ, ਉਦੋਂ ਕਰਦੇ ਉਦੋਂ ਉਹਨੂੰ ਬੇਭਾਗਾ ਆ। ਮੈਂ ਆਪਣੇ ਨੂੰ ਸੁਭਾਗਾ ਸਮਝਦਾ, ਪਰ ਮੈਂ ਤਾਂ ਐਤਕੀ ਮਤਲਬ ਕੁਛ ਐਸੇ ਜਿਹੇ ਘਟਨਾਵਾਂ ਹੁੰਦੀਆਂ ਰਹੀਆਂ, ਫੋਨ 'ਤੇ ਗੱਲ ਹੋਈ ਅਤੇ ਮੁਲਾਕਾਤ ਨਹੀਂ ਹੋ ਪਾਈ,
ਜਿਵੇਂ ਗੁਰੂ ਮੰਨਦੇ ਸੀ ਨਾ ਤੁਸੀਂ ਤਾਂ, ਤੇ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਨਾਲ ਸੀਗਾ ਤਾਲਮੇਲ ਗੁਰੂ ਸਾਹਿਬ ਦਾ?
ਬਿਆਨ ਨਹੀਂ ਹੋ ਸਕਦਾ, ਦੱਸ ਨਹੀਂ ਸਕਦਾ।
ਸੋ ਬਿਲਕੁਲ ਦੋਸਤੋ, ਦੇਬੀ ਬਾਈ ਸਾਡੇ ਨਾਲ ਮੌਜੂਦ ਨੇ। ਇੱਕ ਸਤਰਾਂ ਨਾਲ ਤੁਹਾਡੀਆਂ ਲੋਕਾਂ ਨੂੰ ਝੰਜੋੜ ਕੇ ਰੱਖਤਾ ਜਿਨ੍ਹਾਂ ਨੇ ਤੂੰ ਉਦੋਂ ਤੱਕ ਨਹੀਂ ਮਰਦਾ ਪਾਤਰ ਜਦੋਂ ਤੱਕ ਤੈਨੂੰ ਬੈਠਿਆ ਸੁਰਜੀਤ।
ਹਾਂਜੀ ਬਿਲਕੁਲ, ਗੁਰੂ ਜੀ ਦਾ ਸ਼ੇਰ ਸੀਗਾ ਕਿ ਫਿਕਰ ਨਾ ਕਰ ਪਾਤਰ, ਤੂੰ ਉਨੀ ਦੇਰ ਨਹੀਂ ਮਰਦਾ ਜਿੰਨੀ ਦੇਰ ਤੈਨੂੰ ਬੈਠੇ ਨੇ ਸੁਰਜੀਤ ਕਹਿਣ ਵਾਲੇ।
ਜੀ ਜੀ ਜੀ
ਮਤਲਬ ਉਹ ਸੁਰਜੀਤ, ਮਤਲਬ ਸੁਰਜੀਤ ਹੀ ਰਹਿਣਾ ਉਹਨਾਂ ਨੇ, ਹੈ ਨਾ ਜੀ। ਅਤੇ ਉਹ ਪਾਤਰ, ਉਹ ਪਿਆਰ ਦੇ ਮੁਹੱਬਤ ਦੇ ਪਾਤਰ ਸੀ, ਸਤਿਕਾਰ ਦੇ ਪਾਤਰ ਸੀ।
ਜੀ।
ਰਹਿੰਦੀ ਦੁਨੀਆ ਤੱਕ ਜਦ ਤੱਕ ਧਰਤੀ ਰਹਿਣੀ, ਉਹਨਾਂ ਦੇ ਸਤਿਕਾਰ ਦੇ ਹੀ ਪਾਤਰ ਰਹਿਣਾ। ਮੁਹੱਬਤ ਦੇ ਸ਼ਾਇਰੀ ਦਾ ਐਡਾ ਸਮੁੰਦਰ, ਐਡਾ ਸਰੋਤ, ਉਹ ਇੱਦਾਂ ਹੀ ਰਹਿਣਾ ਉਹਨਾਂ ਨੂੰ। ਔਰ ਸੈਂਕੜੇ ਪੀੜ੍ਹੀਆਂ ਨੇ ਅਗਵਾਈ ਮਿਲਦੀ ਰਹਿਣੀ ਉਹਨਾਂ ਨੂੰ, ਉਹਨਾਂ ਦੇ ਕੋਲੋਂ।
ਤੁਸੀਂ ਗੁਰੂ ਮੰਨਦੇ ਸੀ ਸਾਰਾ, ਕਿੰਨਾ ਕੁ ਵੱਡਾ ਜਿਹੜਾ ਘਾਟਾ ਤੁਸੀਂ ਕਹਿੰਦੇ ਹੋ ਪੰਜਾਬ ਪੰਜਾਬੀਅਤ ਦੀ ਅਕਸਰ ਗੱਲ ਕਰਦੇ ਸੀ ਪਾਤਰ ਸਾਹਿਬ, ਪੰਜਾਬ ਦਾ ਵਿਹੜਾ ਸੁੰਨਾ ਹੋ।
ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦਾ। ਲੱਗੇ ਰਹੀਏ ਭਾਵੇਂ ਬੈਠੇ ਰਹੀਏ 24 ਘੰਟੇ, ਉਹ ਗੱਲ ਬਿਆਨ ਹੀ ਨਹੀਂ ਹੋ ਸਕਦੀ।
ਜੀ ਸਰ, ਜਦੋਂ ਪਤਾ ਲੱਗਦਾ ਤੁਹਾਨੂੰ ਇਸ ਘਟਨਾ ਬਾਰੇ ਤਾਂ ਯਕੀਨ ਹੋਇਆ ਪਹਿਲਾਂ ਤਾਂ ਇੱਕ ਵਾਰੀ?
ਕਿਸੇ ਨੂੰ ਵੀ ਨਹੀਂ ਹੋ ਰਿਹਾ, ਹੁਣ ਵੀ ਨਹੀਂ ਹੋ ਰਿਹਾ। ਮਤਲਬ ਇੱਦਾਂ ਚਲੇ ਜਾਣਾ ਐਡੀ ਵੱਡੀ ਹਸਤੀ ਦਾ, ਪਰ ਉਹ ਹੁਣ ਮਾਲਕ ਦਾ ਹੁਕਮ ਆ, ਉਦੋਂ ਕਰਦੇ ਉਦੋਂ ਉਹਨੂੰ ਕੀ ਕਰ ਸਕਦੇ। ਜਦੋਂ ਸਿਰ ਦੀ ਸੱਟ ਨਾਲ ਬੰਦਾ ਬੌਂਦਲ ਜਾਂਦਾ ਨਾ, ਉਹ ਸਿਰ ਦੀ ਸੱਟ ਵੱਜੀ ਤਾਂ ਬੌਂਦਲੇ ਪਏ ਆ, ਮਤਲਬ ਕੋਈ ਉਹਦਾ ਨਹੀਂ ਹੈਗਾ।
ਜੀ। ਆਖਰੀ ਵਾਰ ਮੁਲਾਕਾਤ ਕਦੋਂ ਹੁੰਦੀ ਹੈ ਪਾਤਰ ਸਾਹਿਬ ਨਾਲ ਤੁਹਾਡੀ?
ਰਾਜੇ ਮੈਂ ਬੇਭਾਗਾ ਆ, ਮੈਂ ਆਪਣੇ ਨੂੰ ਸੁਭਾਗਾ ਸਮਝਦਾ, ਪਰ ਮੈਂ ਤਾਂ ਐਤਕੀ ਮਤਲਬ ਕੁਛ ਐਸੇ ਜਿਹੇ ਘਟਨਾਵਾਂ ਹੁੰਦੀਆਂ ਰਹੀਆਂ, ਫੋਨ 'ਤੇ ਗੱਲ ਹੋਈ ਅਤੇ ਮੁਲਾਕਾਤ ਨਹੀਂ ਹੋ ਪਾਈ। ਹੁਣ ਰੱਖਣੀ ਸੀਗੀ ਇਹਨਾਂ ਦਿਨਾਂ 'ਚ, ਜਾਂ ਬੇਨਤੀ ਕਰਨੀ ਸੀ ਕਿਤੇ ਕਿਤੇ ਘਰੇ ਜਾ ਕੇ, ਜਾਂ ਉਹਨਾਂ ਨੂੰ ਬੇਨਤੀ ਕਰਨੀ ਸੀ, ਘਰ 'ਚ ਆਉਂਦੇ ਸੀਗੇ, ਉਹ ਰਹਿ ਗਿਆ, ਨਹੀਂ ਸੀ ਆਖਰੀ।
ਜੀ ਜੀ।
ਇਹ ਮਹਿਫਲ ਮਰਨ ਤੱਕ ਰਹੂਗੀ।
ਦਿਲ 'ਚ ਰਹੂਗੀ ਇਹ ਗੱਲ ਹੁਣ। ਜੀ ਜੀ।
ਬਿਲਕੁਲ।
ਸੋ ਅੱਖਾਂ ਨਮ ਨੇ ਅੱਜ। ਸੋ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਰ, ਜਿਵੇਂ ਗੁਰੂ ਮੰਨਦੇ ਸੀ ਨਾ ਤੁਸੀਂ ਤਾਂ, ਤੇ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਨਾਲ ਸੀਗਾ ਤਾਲਮੇਲ ਗੁਰੂ ਸਾਹਿਬ ਦਾ?
ਬਿਆਨ ਨਹੀਂ ਹੋ ਸਕਦਾ, ਦੱਸ ਨਹੀਂ ਸਕਦਾ।
ਕੋਈ ਦੋ ਸਤਰਾਂ ਗੁਰੂ ਸਾਹਿਬ ਦੇ ਲਈ ਜੇ ਕੁਛ ਤਾਂ ਮਨ 'ਚ ਜਿਹੜੀਆਂ ਚੱਲ ਰਹੀਆਂ ਨੇ।
ਉਹੀ ਜਿਹੜਾ ਉਹਨਾਂ ਦਾ ਸ਼ੇਰ ਹੁੰਦਾ ਸੀ, ਇੱਥੇ ਸ਼ਖਸ ਇੱਕ ਸੱਚਾ ਕਿੱਧਰ ਗਿਆ, ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ।
ਭਾਵੇਂ ਸਰੀਰਕ ਤੌਰ 'ਤੇ ਅੱਜ ਪਾਤਰ ਸਾਹਿਬ ਸਾਡੇ ਨਾਲ ਨਹੀਂ, ਪਰ ਹਰ ਇੱਕ ਪੰਜਾਬੀ ਦੇ ਹਰ ਇੱਕ ਦਿਲਾਂ ਦੇ ਵਿੱਚ ਜਿਹੜਾ ਵਸਦੇ ਰਹਿਣਗੇ ਪਾਤਰ ਸਾਹਿਬ।
ਉਹ ਦਿਮਾਗਾਂ 'ਚ ਰਹਿਣਗੇ, ਦਿਲਾਂ 'ਚ ਰਹਿਣਗੇ, ਖਿਆਲਾਂ 'ਚ ਰਹਿਣਗੇ, ਸੋਚਾਂ 'ਚ ਰਹਿਣਗੇ, ਖੂਨ 'ਚ ਗਰਦਿਸ਼ ਕਰਨਗੇ, ਸਦੀਆਂ ਤੱਕ ਕਰਨਗੇ, ਇਹ ਗਰੰਟੀ।
ਬਾਬਾ ਬੋਹੜ, ਹਰ ਕੋਈ ਬਾਬਾ ਬੋਹੜ ਕਹਿੰਦੇ ਸੀਗੇ
ਉਹ ਤੋਂ ਵੀ ਉੱਪਰ ਦਾ ਸ਼ਬਦ ਕੋਈ ਲੈ ਆਉ ਮਤਲਬ।
ਜੀ। ਸੋ ਦੋਸਤੋ, ਬਿਲਕੁਲ ਅੱਖਾਂ ਨਮ ਨੇ ਦੇਬੀ ਸਰ ਦੀਆਂ ਵੀ, ਤੇ ਹੋਰ ਵੀ ਇੱਥੇ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਨੇ ਨਮ ਅੱਖਾਂ ਦੇ ਨਾਲ ਵਿਦਾਇਗੀ ਦੇਣ ਦੇ ਲਈ। ਸੋ ਬਿਲਕੁਲ ਬਿਆਨ ਨਹੀਂ ਹੋ ਰਹੇ ਸ਼ਬਦ, ਕਿਉਂਕਿ ਪਾਤਰ ਸਾਹਿਬ ਦਾ ਤੁਰ ਜਾਣਾ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੰਦਾ ਹੈ। ਸੋ ਦੇਬੀ ਮਖਸੂਸਪੁਰੀ ਜੀ ਨਾਲ ਗੱਲਬਾਤ ਕੀਤੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜੁੜੇ ਰਹੋ channel ਦੇ ਨਾਲ। ਕੈਮਰਾ ਪਰਸਨ ਗੁਰਦੇਵ ਦੇ ਨਾਲ, ਧੰਨਵਾਦ।